ਅੰਮ੍ਰਿਤਸਰ ਤੋਂ ਸ਼੍ਰੀ ਆਨੰਦਪੁਰ ਸਾਹਿਬ ਜਾ ਰਹੇ ਇੱਕ ਪਰਿਵਾਰ ਦੀ ਕਾਰ ਹਾਦਸਾਗ੍ਰਸਤ ਹੋ ਗਈ। ਗਨੀਮਤ ਇਹ ਰਹੀ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਗੱਲਬਾਤ ਕਰਦਿਆਂ ਕਾਰ ਚਾਲਕ ਨੇ ਦੱਸਿਆ ਕਿ ਉਹ ਜਦੋਂ ਅੰਮ੍ਰਿਤਸਰ ਤੋਂ ਸ਼੍ਰੀ ਆਨੰਦਪੁਰ ਸਾਹਿਬ ਜਾ ਰਹੇ ਸਨ ਕਿ ਫਗਵਾੜਾ ਬਾਈਪਾਸ ਤੇ ਜਾਂਦੇ ਸਮੇਂ ਅਚਾਨਕ ਉਹਨਾਂ ਦੇ ਅੱਗੇ ਟਰੈਕਟਰ ਟਰਾਲੀ ਆ ਗਿਆ, ਜਿਸ ਨਾਲ ਕਾਰ ਦਾ ਸੰਤੁਲਨ ਵਿਗੜ ਗਿਆ ਅਤੇ ਕਾਰ ਡਿਵਾਈਡਰ ਨਾਲ ਟਕਰਾ ਗਈ, ਜਿਸ ਨਾਲ ਕਾਰ ਦਾ ਭਾਰੀ ਨੁਕਸਾਨ ਹੋਇਆ। ਮੌਕੇ ਤੇ ਪਹੁੰਚੀ ਪੁਲਿਸ ਅਤੇ ਐਸਟੀਐਫ ਦੀ ਟੀਮ ਨੇ ਮਾਮੂਲੀ ਜ਼ਖਮੀ ਲੋਕਾਂ ਨੂੰ ਮੁੱਢਲਾ ਟ੍ਰੀਟਮੈਂਟ ਦਿੱਤਾ।
ਸੜਕ ਸੁਰੱਖਿਆ ਫੋਰਸ ਤੋਂ ਸਾਨੂੰ ਸੂਚਨਾ ਮਿਲੀ ਵੀ ਉੱਥੇ ਐਕਸੀਡੈਂਟ ਹੋਇਆ। ਅਸੀਂ ਆਣ ਕੇ ਫਸਟ ਏਡ ਦੇ ਕੇ ਸੜਕ ਸੁਰੱਖਿਆ ਚਾਲੂ ਕਰਵਾਈ।
ਕਿੰਨੇ ਲੋਕਾਂ ਦੇ ਸੱਟਾਂ ਵਗੈਰਾ ਲੱਗੀਆਂ?
ਅੱਠ ਦਸ ਜਾਣੇ ਲੱਗੇ।
ਸਰ, ਕੰਡੀਸ਼ਨ ਕਿੱਦਾਂ?
ਸਰ, ਠੀਕ ਹੈ ਸਾਰੇ।
ਕੁਝ ਪਤਾ ਚੱਲਿਆ ਫੈਮਿਲੀ ਕਿੱਥੋਂ ਕਿੱਥੇ ਜਾ ਰਹੀ ਸੀ?
ਅੰਮ੍ਰਿਤਸਰ ਤੋਂ ਜਾ ਰਹੀ ਸੀ ਅਨੰਦਪੁਰ ਸਾਹਿਬ।
ਆਪਣਾ ਸਰਚ ਕਰ ਰਹੇ ਸੀਗੇ ਤੇ ਜਿੱਥੇ ਅਸੀਂ ਦੇਖਿਆ ਕਿ ਆਪਣਾ ਇੱਕ ਗੱਡੀ ਦਾ ਐਕਸੀਡੈਂਟ ਹੋਇਆ। ਜਿਹੜੀ ਗੱਡੀ ਰੇਟਸ ਹੈਗੀ ਆ, ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਆ, ਉਹ ਉਹਨਾਂ ਦੇ ਕੁਝ ਕੁ ਛੋਟੀ ਮੋਟੀ ਸੱਟਾਂ ਲੱਗੀਆਂ ਨੇ, ਜਿਹਦੇ 'ਚ ਅਸੀਂ ਆਪਣਾ ਐਸਐਫ ਗੱਡੀ ਨੂੰ ਕਰਾ ਬੁਲਾ ਕੇ ਤੇ ਉਹਨਾਂ ਦਾ ਟ੍ਰੀਟਮੈਂਟ ਤੇ ਆਪਣਾ ਗੱਡੀ ਜਿਹੜੀ ਹੈਗੀ ਆ ਸਾਈਡ ਤੇ ਕਰਕੇ ਤੇ ਹਾਈਵੇ ਜਿਹੜੀ ਹੈ ਜਿਹੜਾ ਚਾਲੂ ਹਾਲਤ ਕਰਤਾ।
ਸਰ, ਕੁਝ ਪਤਾ ਚੱਲਾ ਕਿੱਥੋਂ ਕਿੱਥੇ ਜਾ ਰਹੇ ਸੀ ਇਹ ਫੈਮਿਲੀ?
ਇਹ ਆਪਣੇ ਅਨੰਦਪੁਰ ਸਾਹਿਬ ਜਾ ਰਹੇ ਸੀਗੇ ਮੱਥਾ ਟੇਕਣ।
ਤੇ ਸਰ, ਕਿੰਨੀਆਂ ਕੁ ਸੱਟਾਂ ਵਗੈਰਾ ਇਹਨਾਂ ਦੇ ਹੁਣ?
ਬਾ ਬਾਂਹ ਬਾਂਹ ਤੇ ਲੱਗੀਆਂ ਥੋੜੀ ਬਹੁਤੀ, ਕੱਚ ਟੁੱਟਣ ਕਰਕੇ ਨਾ ਬਾਂਹ ਤੇ ਸੱਟਾਂ ਲੱਗੀਆਂ।